ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਕਾਜੂ ਕਤਲੀ ਬਣਾਵਾਂਗੇ। ਆ ਆਪਾਂ ਕਾਜੂ ਲਏ ਆ ਤੇ ਕਾਜੂ ਕਤਲੀ ਬਣਾਵਾਂਗੇ ਜੀ। ਦੀਵਾਲੀ ਆਉਂਦੀ ਜਾਂਦੀ ਆ, ਆਪਾਂ ਮਠਿਆਈਆਂ ਬਣਾਉਣੀਆਂ ਸ਼ੁਰੂ ਕਰ ਦਈਏ ਤੇ ਆਪਾਂ ਨੂੰ ਵਧੀਆ, ਆਪਾਂ ਮਿਲਾਵਟੀ ਮਠਿਆਈਆਂ ਨਹੀਂ ਬਾਜ਼ਾਰ ਚੋਂ ਲੈਂਦੇ ਤੇ ਆਪਾਂ ਘਰੇ ਹੀ ਬਣਾਵਾਂਗੇ ਇਹਨਾਂ ਨੂੰ। ਤੇ ਇਹਦੇ ਵਾਸਤੇ ਆਪਾਂ ਢਾਈ ਸੌ ਗ੍ਰਾਮ ਕਾਜੂ ਲਏ ਆ, ਦੋ ਸੌ ਗ੍ਰਾਮ ਆਪਾਂ ਚੀਨੀ ਲਈ ਹੈ ਤੇ ਪੰਜਾਹ ਗ੍ਰਾਮ ਆਪਾਂ ਮਿਲਕ ਪਾਊਡਰ ਲਿਆ। ਇਹ ਜ਼ਰੂਰੀ ਨਹੀਂ ਗਾ, ਜੇ ਹੈਗਾ ਤਾਂ ਪਾ ਲਓ, ਨਹੀਂ ਤਾਂ ਇਕੱਲੇ ਕਾਜੂ ਤੇ ਖੰਡ ਨਾਲ ਹੀ ਬਣ ਜਾਂਦੀ ਹੈ ਇਹ ਬਰਫੀ ਤੇ ਬਹੁਤ ਟੇਸਟੀ ਬਣਦੀ ਹੈ। ਤੇ ਹਾਂਜੀ, ਹੁਣ ਸਭ ਤੋਂ ਪਹਿਲਾਂ ਨਾ ਆਪਾਂ ਕਾਜੂਆਂ ਨੂੰ ਨਾ ਪੀਸਾਂਗੇ, ਗ੍ਰਾਈਂਡ ਕਰਾਂਗੇ। ਆਪਾਂ ਨਾ ਜੱਗ ਲੈ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਆਹ ਨਾ ਕਾਜੂ ਪਾ ਲਾਂਗੇ। ਤੇ ਹੁਣ ਆਪਾਂ ਇਹਨੂੰ ਨਾ ਇੱਕੇ ਦਮ ਨਹੀਂ ਵੀ ਆਪਾਂ ਲਗਾਤਾਰ ਚਲਾਉਣੀ ਮਿਕਸੀ, ਤੇ ਆਪਾਂ ਰੋਕ ਕੇ ਫੇਰ ਚਲਾਉਣੀ ਆ, ਰੋਕ ਕੇ ਫੇਰ ਚਲਾਉਣੀ ਆ, ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਪੀਸਾਂਗੇ। ਆਪਾਂ ਨਾ ਕਾਜੂ ਨਾ ਦੋ ਤਿੰਨ ਵਾਰੀ ਪੀਸ ਲਏ ਤੇ ਇੰਨੇ ਕੁ ਛਿਲਕੇ ਆਪਣੇ ਥੋੜ੍ਹੇ ਜਿਹੇ ਮੋਟੇ ਦਰਦਰੇ ਜਿਹੇ ਬਚ ਗਏ ਕਾਜੂ, ਇਹ ਆਪਾਂ ਜੱਗ 'ਚ ਪਾ ਲੈਂਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਨਾ ਮਿਲਕ ਪਾਊਡਰ ਪਾ ਦਿਆਂਗੇ ਤੇ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ। ਜਿਹੜੇ ਬਚ ਗਏ ਉਹ ਆਪਾਂ ਸਬਜ਼ੀ 'ਚ ਪਾ ਲਾਂਗੇ। ਫਿਰ ਆਪਾਂ ਨਾ ਮਿਲਕ ਪਾਊਡਰ ਤੇ ਕਾਜੂ ਪੀਸ ਲਏ ਤੇ ਬਸ ਜੇ ਹੁਣ ਜਿਹੜੇ ਬਚ ਵੀ ਗਏ ਉਹ ਆਪਾਂ ਸਬਜ਼ੀ 'ਚ ਪਾ ਲਾਂਗੇ। ਹੁਣ ਆਪਾਂ ਇਹਨਾਂ ਨੂੰ ਵੀ ਛਾਣ ਲਾਂਗੇ ਇਸ ਤਰ੍ਹਾਂ ਕਰਕੇ ਨਾ, ਵਿੱਚੋਂ ਚਮਚਾ ਮਾਰ ਮਾਰ ਕੇ ਤੇ ਆਪਾਂ ਇਹਨਾਂ ਨੂੰ ਛਾਣ ਲਾਂਗੇ। ਅਰੇ ਆਪਾਂ ਸਾਰਾ ਛਾਣ ਲਿਆ ਤੇ ਆ ਬਿਲਕੁਲ ਥੋੜ੍ਹਾ ਜਿਹਾ ਬਚਿਆ ਹੈਗਾ, ਆਹ ਮੋਟੇ ਪੀਸ ਆ ਜਿਹੜੇ ਕਾਜੂਆਂ ਦੇ, ਇਹਨਾਂ ਨੂੰ ਆਪਾਂ ਸਾਈਡ 'ਤੇ ਰੱਖ ਦਿਆਂਗੇ। ਤੇ ਹੁਣ ਆਪਾਂ ਨਾ ਚਾਸ਼ਨੀ ਬਣਾਵਾਂਗੇ। ਹੁਣ ਆਪਾਂ ਨਾ ਕੜਾਹੀ ਰੱਖ ਲਈ ਹੈ ਤੇ ਇਹਦੇ ਵਿੱਚ ਆ ਨਾ ਵੀ ਦੋ ਸੌ ਗ੍ਰਾਮ ਚੀਨੀ ਹੈ ਤੇ ਮਤਲਬ ਇੱਕ ਕੌਲੀ ਹੋ ਗਈ। ਤੇ ਹੁਣ ਆਪਾਂ ਅੱਧੀ ਕੌਲੀ ਪਾਣੀ ਦੀ ਪਾਵਾਂਗੇ, ਬਸ ਅੱਧੀ ਕੌਲੀ ਪਾਣੀ ਦੀ ਪਾਵਾਂਗੇ। ਤੇ ਹੁਣ ਆਪਾਂ ਨਾ ਇਹਦੀ ਇੱਕ ਤਾਰ ਵਾਲੀ ਨਾ ਚਾਸ਼ਨੀ ਬਣਾ ਲਾਂਗੇ। ਆਪਣੀ ਨਾ ਚੀਨੀ ਮੈਲਟ ਹੋ ਗਈ ਹੈ ਤੇ ਆਪਾਂ ਦੋ ਤਿੰਨ ਮਿੰਟ ਹੋਰ ਪਕਾਵਾਂਗੇ ਇਹਨੂੰ ਤੇ ਫਿਰ ਆਪਣੀ ਨਾ ਤਾਰ ਦੀ ਇੱਕ ਤਾਰ ਦੀ ਚਾਸ਼ਨੀ ਬਣ ਜੂਗੀ। ਆਪਾਂ ਨਾ ਦੋ ਤਿੰਨ ਮਿੰਟ ਪਕਾ ਲਈਏ ਚਾਸ਼ਨੀ ਤੇ ਹੁਣ ਆਪਾਂ ਵੇਖਦੇ ਹਾਂ ਆਪਣੀ ਚਾਸ਼ਨੀ ਦੀ ਤਾਰ ਬਣੀ ਹੈ ਜਾਂ ਨਹੀਂ ਬਣੀ। ਆਹ ਦੇਖੋ, ਆਹ ਜਿਹੜੀ ਵਿੱਚੋਂ ਥੋੜ੍ਹੀ ਜਿਹੀ ਤਾਰ ਨਿਕਲਦੀ ਹੈ ਨਾ, ਆਪਾਂ ਨੂੰ ਇਹੋ ਜਿਹੀ ਚਾਹੀਦੀ, ਆਪਾਂ ਨੂੰ ਪੂਰੀ ਤਾਰ ਨਹੀਂ ਚਾਹੀਦੀ। ਤੇ ਹੁਣ ਆਪਾਂ ਗੈਸ ਬੰਦ ਕਰਕੇ ਨਾ ਇਹਨੂੰ ਥੱਲੇ ਲਾਹ ਲਾਂਗੇ। ਆਪਾਂ ਥੱਲੇ ਲਾਹ ਕੇ ਨਾ ਇਹਨੂੰ ਦੋ ਕੁ ਮਿੰਟ ਠੰਡੀ ਕਰ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਕਾਜੂ ਦਾ ਪਾਊਡਰ ਪੀਸਿਆ ਨਾ ਤੇ ਆਪਣਾ ਮਿਲਕ ਪਾਊਡਰ ਆ, ਉਹ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹ ਇਹਦੇ ਵਿੱਚ ਪਾ ਦਿਆਂਗੇ।
ਹੁਣ ਆਪਾਂ ਨਾ ਇਹਨੂੰ ਸਵਾਰ ਕੇ ਮਿਕਸ ਕਰ ਲਾਂਗੇ। ਆਪਾਂ ਨਾ ਚਾਸ਼ਨੀ ਦੇ ਵਿੱਚ ਕਾਜੂ ਦਾ ਪਾਊਡਰ ਮਿਕਸ ਕਰਤਾ ਅਤੇ ਹੁਣ ਨਾ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਠੰਡਾ ਕਰ ਲਾਂਗੇ। ਇਸ ਤਰ੍ਹਾਂ ਕਰਕੇ ਫੈਲਾ ਫੈਲਾ ਕੇ ਇਹਨੂੰ ਹਿਲਾਈ ਚੱਲਿਓ ਅਤੇ ਉੱਤੇ ਪ ਪੇਪੜੀ ਜਿਹੀ ਵੱਜ ਜਾਂਦੀ ਹੁੰਦੀ ਹੈ, ਉਹ ਨਾ ਵੱਜਣ ਦਿਓ ਅਤੇ ਇਸ ਤਰ੍ਹਾਂ ਕਰਕੇ ਇਹਨੂੰ ਫੈਲਾ ਦਿਆ ਕਰੋ। ਫੇਰ ਇਕੱਠਾ ਕਰ ਲਿਆ ਅਤੇ ਫਿਰ ਉਹ ਠੰਡਾ ਹੋ ਜਾਊਗਾ ਅਤੇ ਫਿਰ ਆਪਾਂ ਇਹਦੀ ਨਾ ਬਰਫੀ ਵੇਲ ਕੇ ਅਤੇ ਬਰਫੀ ਬਣਾਵਾਂਗੇ। ਪੇਸਟ ਵਧੀਆ ਤਿਆਰ ਹੋ ਗਿਆ ਕਾਜੂ ਕਤਲੀ ਵਾਲਾ ਅਤੇ ਠੰਡਾ ਹੋ ਗਿਆ। ਅਤੇ ਹੁਣ ਆਪਾਂ ਨਾ ਇਹਨੂੰ ਇੱਥੇ ਆਪਾਂ ਇੱਕ ਸੀਟ ਵਿਛਾ ਲਾਂਗੇ। ਪੋਲੀਥੀਨ ਦੀ ਸੀਟ ਆ ਮੇਰੇ ਕੋਲ, ਆਪਾਂ ਬਟਰ ਪੇਪਰ ਵੀ ਵਿਛਾ ਸਕਦੇ ਹਾਂ, ਮੇਰੇ ਕੋਲ ਉਹ ਤਾਂ ਹੈ ਨਹੀਂ ਗਾ। ਅਤੇ ਆਹ ਵਿਛਾ ਲੈਂਦੇ ਹਾਂ ਆਪਾਂ ਅਤੇ ਇਹਨੂੰ ਹੁਣ ਇਹਦੇ ਉੱਤੇ ਕੱਢ ਲਾਂਗੇ ਆਪਾਂ। ਇਸ ਤਰ੍ਹਾਂ ਕਰਕੇ ਨਾ ਸਾਰੇ ਪੇਸਟ ਨੂੰ ਨਾ ਆਪਾਂ ਸੀਟ ਦੇ ਉੱਤੇ ਕੱਢ ਲਾਂਗੇ। ਆਪ ਆਪਾਂ ਨਾ ਸੀਟ ਦੇ ਉੱਤੇ ਕੱਢ ਲਿਆ ਦੇਖੋ, ਅਤੇ ਬਹੁਤ ਵਧੀਆ ਆਪਣਾ ਨਾ ਕਾਜੂ ਕਤਲੀ ਦਾ ਪੇਸਟ ਤਿਆਰ ਹੋ ਗਿਆ, ਬਹੁਤ ਹੀ ਵਧੀਆ ਡੋ ਬਣ ਗਿਆ। ਅਤੇ ਹੁਣ ਆਪਾਂ ਇਹਦੇ ਉੱਤੇ ਨਾ ਇਹਨੂੰ ਵੇਲ ਲਾਂਗੇ। ਇਸ ਤਰ੍ਹਾਂ ਕਰਕੇ ਨਾ ਆਪਾਂ ਪਤਲਾ ਜਾਂ ਮੋਟਾ ਜਿੰਨਾ ਵੀ ਆਪਾਂ ਵੇਲਣਾ ਓਨਾ ਕੁ ਆਪਾਂ ਵੇਲ ਲਾਂਗੇ ਇਸ ਤਰ੍ਹਾਂ ਕਰਕੇ। ਆਪਾਂ ਜੀ ਕਾਜੂ ਕਤਲੀ ਦੇ ਨਾ ਰੋਲ ਪੇੜਾ ਵਧੀਆ ਆਪਾਂ ਵੇਲ ਲਿਆ ਅਤੇ ਹੁਣ ਨਾ ਆਪਾਂ ਇਹਨੂੰ ਥੋੜ੍ਹਾ ਜਿਹਾ ਚਿਰ ਠੰਡਾ ਹੋਣ ਦੇਵਾਂਗੇ, ਕਿਉਂ ਥੋੜ੍ਹਾ ਜਿਹਾ ਗਰਮ ਹੈ ਨਾ ਇਹ, ਥੋੜ੍ਹਾ ਜਿਹਾ ਠੰਡਾ ਹੋ ਗਿਆ ਜਦੋਂ ਅਤੇ ਫਿਰ ਇਹਦੇ ਪੀਸ ਬਹੁਤ ਵਧੀਆ ਕੱਟੇ ਜਾਣਗੇ। ਅਤੇ ਆਪਾਂ ਦੋ ਚਾਰ ਮਿੰਟ ਇਹਨੂੰ ਠੰਡਾ ਹੋਣ ਵਾਸਤੇ ਛੱਡਾਂਗੇ। ਆਪਣੀ ਜੀ ਬਰਫੀ ਠੰਡੀ ਹੋ ਗਈ ਹੈ ਕਾਜੂ ਕਤਲੀ। ਅਤੇ ਹੁਣ ਨਾ ਆਪਾਂ ਇਹਨੂੰ ਜਿਹੜੀ ਲਾਮਾਂ ਤੋਂ ਕੱਟ ਦਿਆਂਗੇ ਆਪਾਂ। ਹਾਂ ਆ ਮੇਰੇ ਕੋਲ ਨਾ ਫੱਟਾ ਜਿਹਾ ਰਬੜ ਦਾ, ਪਤਾ ਨਹੀਂ ਇਹਨੂੰ ਕੀ ਕੀ ਬੋਲਦੇ ਆ, ਸਬਜ਼ੀਆਂ ਕੱਟਣ ਵਾਲਾ ਇਹ। ਅਤੇ ਆਪਾਂ ਇਹਦੇ ਨਾਲ ਨਾ, ਮੇਰੇ ਕੋਲ ਫੁੱਟਾ ਹੈ ਨਹੀਂ ਬੱਚਿਆਂ ਵਾਲਾ, ਉਹ ਹੁੰਦਾ ਤਾਂ ਵਧੀਆ। ਅਤੇ ਇਸ ਤਰ੍ਹਾਂ ਕਰਕੇ ਨਾ ਆਪਾਂ ਚੌਰਸ ਕਰ ਲਾਂਗੇ ਇਹਨੂੰ। ਆਪਾਂ ਨਾ ਚੌਰਸ ਕੱਟ ਲਿਆ ਅਤੇ ਇਹਨਾਂ ਪੀਸਾਂ ਨੂੰ ਨਾ ਆਪਾਂ ਸਾਈਡ 'ਤੇ ਕੱਢ ਲਾਂਗੇ। ਇਹਨਾਂ ਨੂੰ ਆਪਾਂ ਦੁਬਾਰੇ ਵੇਲ ਕੇ ਵੀ ਚੌਰਸ ਬਣਾ ਸਕਦੇ ਹਾਂ ਅਤੇ ਇਸ ਤਰ੍ਹਾਂ ਵੀ ਕੱਟ ਕੇ ਆਪਾਂ, ਕੋਈ ਗੱਲ ਨਹੀਂ, ਘਰੇ ਤਾਂ ਖਾਣ ਨੂੰ ਕੀ, ਆਪਾਂ ਇਸ ਤਰ੍ਹਾਂ ਵੀ ਖਾ ਸਕਦੇ ਹਾਂ। ਅਤੇ ਹੁਣ ਆਪਾਂ ਨਾ ਇਹਦੇ ਉੱਤੇ ਆਹ ਚਾਂਦੀ ਦਾ ਨਾ ਵਰਕ ਲਾ ਦਿਆਂਗੇ। ਇਸ ਤਰ੍ਹਾਂ ਆਪਾਂ ਬਾਹਲਾ ਨਹੀਂ ਲਾਉਂਦੇ, ਆਪਾਂ ਥੋੜ੍ਹਾ ਹੀ ਲਾਵਾਂਗੇ, ਕਿਉਂਕਿ ਚਾਂਦੀ ਦਾ ਵਰਕ ਜ਼ਰੂਰੀ ਨਹੀਂ ਆਪਾਂ ਨੂੰ ਅਤੇ ਨਾਲੇ ਸਹੀ ਨਹੀਂ ਹੁੰਦਾ ਇਹ। ਅਤੇ ਮੈਂ ਤਾਂ ਵੈਸੇ ਹੀ ਲਾਈ ਜਾਂਦੀ ਹਾਂ ਇਹਨੂੰ।
ਇਸ ਤਰ੍ਹਾਂ ਕਰਕੇ ਆਪਾਂ ਨਾ ਥੋੜ੍ਹਾ ਥੋੜ੍ਹਾ ਲਾ ਦਿਆਂਗੇ ਇਹਨਾਂ ਨੂੰ, ਇਸ ਤਰ੍ਹਾਂ ਕਰਕੇ ਨਾ ਆਪਾਂ ਇਹਦੇ ਨਿਸ਼ਾਨ ਲਾ ਲਾਂਗੇ, ਟਿੱਕੀਆਂ ਕੱਟਾਂਗੇ ਆਪਾਂ ਇਸ ਤਰ੍ਹਾਂ ਕਰਕੇ। ਜੇ ਆਪਣੇ ਕੋਲ ਬੱਚਿਆਂ ਵਾਲਾ ਫੁੱਟਾ ਹੋਵੇ ਨਾ, ਤਾਂ ਉਹ ਤਾਂ ਬਹੁਤ ਹੀ ਵਧੀਆ ਆਪਣਾ ਕੱਟਿਆ ਜਾਵੇ। ਫਿਰ ਇਸ ਤਰ੍ਹਾਂ ਕਰਕੇ ਨਾ ਹੁਣ ਆਪਾਂ ਸਾਰੀ ਦੇ ਕੱਟ ਲਾ ਲਾਂਗੇ। ਇਸ ਤਰ੍ਹਾਂ ਕਰਕੇ ਨਾ ਆਪਾਂ ਕੱਟ ਦਿਆਂਗੇ ਇਹਨਾਂ ਨੂੰ। ਹੁਣ ਆਪਾਂ ਨਾ ਇਹਨਾਂ ਦੇ ਪੀਸ ਕੱਟ ਲਏ ਅਤੇ ਇਹਨਾਂ ਨੂੰ ਆਪਾਂ ਸਾਈਡ 'ਤੇ ਕੱਢ ਦਿਆਂਗੇ, ਅਤੇ ਜਿਹੜੇ ਵਧੀਆ ਵਧੀਆ ਪੀਸ ਆ ਵਿੱਚੋਂ ਚੌ ਪੂਰੀ ਟਿੱਕੀਆਂ ਵਧੀਆ ਕੱਟੀਆਂ ਗਈਆਂ, ਉਹ ਆਪਾਂ ਸਾਈਡ 'ਤੇ ਰੱਖ ਲਾਂਗੇ। ਅਤੇ ਬਹੁਤ ਵਧੀਆ ਆਪਣੀ ਕਾਜੂ ਕਤਲੀ ਬਣ ਕੇ ਤਿਆਰ ਹੋਈ ਹੈ। ਦੇਖੋ, ਹਜੇ ਵੀ ਥੋੜ੍ਹੀ ਜਿਹੀ ਗਰਮ ਆ, ਜੇ ਠੰਡੀ ਹੋ ਗਈ ਨਾ ਤਾਂ ਬਹੁਤ ਹੀ ਵਧੀਆ ਤਿਆਰ ਹੋ ਜੂਗੀ ਇਹ। ਇਸ ਤਰ੍ਹਾਂ ਕਰਕੇ ਹੁਣ ਆਪਾਂ ਕੱਢ ਕੇ ਨਾ ਇਹਨੂੰ ਪਲੇਟ 'ਚ ਰੱਖ ਲਾਂਗੇ। ਹਾਂਜੀ, ਆਪਣੀ ਕਾਜੂ ਕਤਲੀ ਬਹੁਤ ਵਧੀਆ ਤਿਆਰ ਹੋ ਗਈ, ਕਿਉਂਕਿ ਆਪਾਂ ਨਾ ਪਹਿਲਾਂ ਟਰਾਈ ਕਰਦੇ ਹਾਂ ਦੀਵਾਲੀ ਤੋਂ, ਅਤੇ ਵੀ ਆਪਾਂ ਉਦੋਂ ਮਠਿਆਈ ਬਣਾ ਸਕੀਏ ਆਪਦੇ ਘਰੇ ਹੀ। ਅਤੇ ਸਰਾਧਾਂ ਮਗਰੋਂ ਨਰਾਤੇ, ਨਰਾਤਿਆਂ ਦੇ ਮਗਰੋਂ ਫਿਰ ਆਪਣੀ ਦੀਵਾਲੀਆਂ ਨੇੜੇ ਹੀ ਆ ਜਾਂਦੀਆਂ। ਅਤੇ ਸਾਡੀ ਕਾਜੂ ਕਤਲੀ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।